ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਬਾਬਾ ਨਾਨਕ ਦੇ ਸੰਗ ਦੇ ਮੇਲੇ ਸੰਬੰਧ ਵਿੱਚ ਜੋ ਬਸਰਾਵਾਂ ਅੱਡੇ ਤੇ ਵੀਰਾਂ ਵੱਲੋਂ ਜੋ ਫਰੂਟ ਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ, ਸੰਗਤਾਂ ਬੜੀ ਸ਼ਰਧਾ ਭਾਵ ਦੇ ਨਾਲ ਸੇਵਾ ਕਰ ਰਹੀਆਂ ਹਨ। ਔਰ ਤੁਸੀਂ ਦੇਖ ਰਹੇ ਹੋ DS news Punjab ਔਰ ਨਵੀਆਂ ਤਾਜ਼ੀਆਂ ਔਰ ਕੱਲ੍ਹ ਨੂੰ ਜੋ ਸੰਗ ਦਾ ਮੇਲਾ ਕਾਦੀਆਂ ਵਿਖੇ ਲਾਈਵ ਵੀ ਆਪ ਜੀ ਨੂੰ ਵਿਖਾਇਆ ਜਾਵੇਗਾ NRI ਵੀਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਬੇਅੰਤ ਮਾਇਆ ਪਾ ਕੇ ਜਾਂਦੇ ਨੇ ਬਾਬਾ ਨਾਨਕ, ਚੜ੍ਹਦੀ ਕਲਾ ਬਾਬਾ ਨਾਨਕ।
ਪੱਗ ਤੇ ਦਿੱਤੀ ਏ ਰੋਸ਼ਨਾਈ, ਤੇ ਜੋਗੀਆ ਪੱਗ ਤੇ ਦਿੱਤੀ ਏ ਰੋਸ਼ਨਾਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗ ਦਾ ਮੇਲਾ, ਉਹ ਸੰਗਤ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਤੇ ਅੱਜ ਕਿੱਦਣ ਆ ਕੇ ਬਾਬਾ ਜੀ, ਕਿੱਧਰ ਕਿਹੜਾ ਰਸਤਾ ਆ ਰਿਹਾ?
ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚੋਲੇ ਦੇ ਮੇਲੇ ਨੂੰ ਮੁੱਖ ਰੱਖਦੇ ਹੋਇਆਂ ਹਰ ਸਾਲ 1 ਤਰੀਕ ਤੋਂ ਜੋ ਕਿ ਸੰਗਤ ਖਡਿਆਲੇ ਸੈਣੀਆਂ ਤੋਂ ਤੁਰਦੀ ਹੈ। ਪਹਿਲਾ ਪੜਾਅ ਕੋਟਲੀ, ਦੂਜਾ ਪੜਾਅ ਹਰਚੋਵਾਲ, 3 ਤਰੀਕ ਨੂੰ ਘੁੰਮਣਾ ਪਹੁੰਚਦੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨੇ ਨੇ। ਖਾਸ ਕਰਕੇ ਬੇਨਤੀ ਹੈ, ਆਪਣੇ ਗਹਿਣੇ ਗੱਟੇ, ਜ਼ਰੂਰੀ ਕਾਗਜ਼ਾਤ, ਆਪਣੇ ਪਰਸ, ਮੋਬਾਇਲ, ਇਹਨਾਂ ਦਾ ਖਾਸ ਖਿਆਲ ਰੱਖਣਾ ਹੈ। ਜਿੱਥੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਂਦੀਆਂ ਨੇ, ਉੱਥੇ ਨਾਲ ਜੋ ਕਿ ਚੋਰ, ਗੇਸੇ ਕੱਟ, ਉਹ ਵੀ ਨਾਲ ਹੀ ਆਉਂਦੇ ਨੇ, ਉਹਨਾਂ ਤੋਂ ਸੁਚੇਤ ਰਹਿਣਾ ਹੈ। ਖਾਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਦਾਣਾ ਮੰਡੀ ਖੁੱਲ੍ਹੇ ਥਾਂ ਤੇ ਇਕੱਠ ਹੋ ਰਿਹਾ ਹੈ। ਜਿਹੜੇ ਆਪੋ ਆਪਣੇ ਵਹੀਕਲ ਲੈ ਕੇ, ਟਰੈਕਟਰ, ਟਰਾਲੀਆਂ ਲੈ ਕੇ ਉੱਥੇ ਸੰਗਤਾਂ ਪਹੁੰਚਣ। ਉੱਥੇ ਹੀ ਬਾਬਾ ਜੀ ਪਹੁੰਚ ਕੇ ਸੰਗਤਾਂ ਦੇ ਨਾਲ ਵਿਚਾਰ ਕਰਨਗੇ। ਉੱਥੇ ਹੀ ਸੰਗਤਾਂ ਪਹੁੰਚ ਕੇ ਲੰਗਰ ਲਾਉਣ ਅਤੇ ਰਸਤੇ ਵਿੱਚ ਬਾਬਾ ਜੀ ਨੂੰ ਫਤਿਹ ਬੁਲਾਉਣੀ ਹੈ। ਕਿਸੇ ਨੇ ਵੀ ਪੈਰਾਂ ਨੂੰ ਹੱਥ ਨਹੀਂ ਲਾਉਣਾ, ਸਤਿਕਾਰ ਨਾਲ ਫਤਿਹ ਬੁਲਾਉਣੀ ਹੈ ਤੇ ਸੰਗਤਾਂ ਦੇ ਦਰਸ਼ਨ ਕਰਕੇ ਲਾਹੇ ਪ੍ਰਾਪਤ ਕਰਨੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਆਪਣਾ ਜਦੋਂ ਬਾਰਿਸ਼ ਹੁੰਦੀ ਹੈ, ਜਿਹੜੀ ਆਪਾਂ ਲੰਗਰ ਚੱਲਦਾ ਵਾ, ਉੱਥੇ ਕੋਈ ਸ਼ੈੱਡ ਬਣਾਉਣ ਦਾ ਕੋਈ ਉਪਰਾਲਾ ਕੀਤਾ ਹੋਵੇ?
ਸੋ ਖਾਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਬਾਰਿਸ਼ ਵਿੱਚ ਜਦੋਂ ਲੰਗਰ ਲੱਗਦੇ ਨੇ, ਉਦੋਂ ਬਹੁਤ ਮੁਸ਼ਕਲ ਆਉਂਦੀ ਹੈ। ਉਹਦੇ ਵਿੱਚ ਸਾਰਿਆਂ ਜਣਿਆਂ ਨੇ, ਸੇਵਾਦਾਰਾਂ ਨੇ, ਪ੍ਰਬੰਧਕਾਂ ਨੇ ਇਹ ਮਤਾ ਕੀਤਾ ਹੈ ਕਿ ਜੇ ਗੁਰੂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਸੰਗਤਾਂ ਦੇ ਸਹਿਯੋਗ ਨਾਲ ਸੋ ਵੱਡਾ ਹਾਲ ਪਾਇਆ ਜਾਵੇਗਾ, ਜਿਸ ਵਿੱਚ ਲੰਗਰ ਲੱਗਣਗੇ, ਉੱਤੇ ਸ੍ਰੀ ਅਖੰਡ ਪਾਠ ਹੋਣਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਤਨ ਮਨ ਧਨ ਦੇ ਨਾਲ ਸੇਵਾ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੰਗਰ ਚੱਲ ਰਿਹਾ, ਕਿਹੜੇ ਰੋਡ ਤੇ ਚੱਲ ਰਿਹਾ ਤੇ ਕਿਹੜੇ ਆਪਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਪਤਾ ਹੀ ਹੈ ਜੋ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਜੀ ਦਾ ਨਗਰ ਕਾਹਲਵਾਂ ਦੇ ਨਿਵਾਸੀਆਂ, ਡੇਰਾ ਨਿਵਾਸੀਆਂ, ਸਾਰੀ ਸੰਗਤ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ ਤੇ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਦੇ ਨਾਲ ਇਹ ਲੰਗਰ ਲਾਇਆ ਜਾਂਦਾ ਹੈ। ਇਹ ਪੁਰਾਤਨ ਜੋ ਰਾਹ ਪਹਿਲੀਆਂ ਸਦੀਆਂ ਤੋਂ ਚੱਲਦਾ ਆ ਰਿਹਾ, ਉਹ ਰਾਹ ਵਾ। ਇਹ ਬਸਰਾਵਾਂ ਦੇ ਅੱਡੇ ਤੋਂ ਮੁੜ ਕੇ ਕਾਹਲਾਂ ਵਾਲੇ ਸੂਏ ਦੇ ਉੱਤੇ ਆਉਂਦਾ। ਤੇ ਸਾਧ ਸੰਗਤ ਜੀ, ਇਹ ਲੰਗਰ ਸਾਰੀ ਸੰਗਤ ਵੱਲੋਂ ਬੜੇ ਪ੍ਰੇਮ ਸਤਿਕਾਰ ਦੇ ਨਾਲ, ਡੇਰਾ ਨਿਵਾਸੀ, ਨਗਰ ਨਿਵਾਸੀ, ਸਾਰੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਨਾਲ ਲਗਾਇਆ ਜਾਂਦਾ ਹੈ। ਤੇ ਚੋਲਾ ਸਾਹਿਬ ਦੀ ਜੋ ਸੇਵਾ ਸੰਗਤ ਲੈ ਕੇ ਆਉਂਦੀ, ਬਾਬਾ ਜੋਗਿੰਦਰ ਸਿੰਘ ਸਾਹਿਬ ਜੀ, ਉਹ ਵੀ ਸਾਡੇ ਇੱਥੋਂ ਦੀ ਰੋਜ਼ ਲੰਘਦੇ ਹਨ। ਤੇ ਹੁਣ ਐਰਕਾਂ ਸੰਗਤ ਦਾ ਥੋੜ੍ਹਾ ਰੂਟ ਚੇਂਜ ਕਰ ਦਿੱਤਾ, ਜੋ ਕਿ ਅੱਗੇ DAV school ਦੇ ਵਿੱਚ ਸੰਗ ਖਲੋਂਦਾ ਸੀ, ਐਰਕਾਂ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਸੰਗਤ ਦਾ ਸਟੇ ਹੋਊਗਾ। ਸਾਰੀਆਂ ਸੰਗਤਾਂ ਉੱਥੇ ਦਰਸ਼ਨ ਮੇਲਾ ਕਰਨ ਪਹੁੰਚੋ, ਹੁੰਮ ਹੁਮਾ ਕੇ ਹਾਜ਼ਰੀਆਂ ਭਰੋ। ਸਾਰੀ ਸੰਗਤ ਨੂੰ ਬੇਨਤੀ, ਨਾਲੇ ਗੁਰੂ ਵਾਲੇ ਬਣੋ, ਕੇਸਾਂ ਧਾਰੀ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, 26 ਤਰੀਕ ਤੋਂ ਲੰਗਰ ਸਾਡਾ ਚਾਲੂ ਹੈ। ਕੱਲ੍ਹ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ।
ਮੈਂ ਜੀ ਸੂਬੇਦਾਰ ਮੁਖਤਾਰ ਸਿੰਘ, ਸਰਪੰਚ ਨਵੀਂ ਢਪਈ।
ਜਿਹੜਾ ਲੰਗਰ ਚੱਲ ਰਿਹਾ ਵਾ, ਕਿਹੜੇ ਰੋਡ ਤੇ ਚੱਲ ਰਿਹਾ ਤੇ ਦੱਸ ਦਿਓ।
ਇਹ ਜੀ ਹਰਚੋਵਾਲ ਬਟਾਲਾ ਰੋਡ ਤੇ ਲੰਗਰ ਆ। ਇਹ ਅਸੀਂ ਹਰ ਸਾਲ ਹੀ ਮਤਲਬ ਇਸ ਜਗ੍ਹਾ ਤੇ ਲੰਗਰ ਲਾਉਂਦੇ ਹਾਂ। ਇਹ ਲੰਗਰ ਅਸੀਂ ਜੋ ਖੰਡਿਆਲਾ ਸੈਣੀਆਂ ਤੋਂ ਸੰਗਤ ਸੰਗ ਰੂਪ ਦੇ ਵਿੱਚ ਚੱਲ ਕੇ ਆਉਂਦੀ ਹੈ, ਖਾਸ ਕਰਕੇ ਉਸੇ ਹੀ ਉਪਲਕਸ਼ ਵਿੱਚ ਲੰਗਰ ਲਾਇਆ ਜਾਂਦਾ ਹੈ। ਇਹ ਜਿੰਨੇ ਵੀ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹਨ, ਇਹ ਉਸੇ ਹੀ ਸੰਬੰਧ ਵਿੱਚ ਲਾਏ ਗਏ ਹਨ। ਔਰ ਇਹ
ਪਿੰਡ ਪਸਰਾਵਾਂ ਦੇ ਵਿੱਚ। ਆਜੋ, ਆਜੋ।
ਲਾ ਲਓ ਸਾਈਡ ਤੇ ਗੁਰੂ ਦੇ ਪਿਆਰਿਓ।
ਠੋਕਰ ਆਇਆ ਆਦਤ ਨਾ ਮਿਲੀ, ਭਗਵਾਨ ਨਾ ਮਿਲਾ।
ਕਿਨਾਰੇ। ਆ ਜਾ ਵੀਰ ਜੀ, ਆ ਜਾ ਭਾਜੀ। ਤੇ ਪਿੰਡ ਪਸਰਾਵਾਂ ਵੱਲੋਂ ਨੌਜਵਾਨ ਸਭਾ, ਜੋ ਕਿ ਗੁਰੂ ਸਾਹਿਬ ਦੇ ਚਾਲੇ ਦੀਆਂ ਤਿਆਰੀਆਂ ਦੇ ਵਿੱਚ ਬਹੁਤ ਸੁੰਦਰ ਲੰਗਰ ਕਰਦੀਆਂ ਨੇ। ਆਜੋ ਗੁਰੂ ਦੇ ਪਿਆਰਿਓ, ਖੱਟੀ ਮਿੱਠੀ ਚਟਨੀ ਦੇ ਗੋਲ ਗੱਪੇ ਛਕ ਕੇ ਜਾਣਾ ਤੇ ਗਰਮੋ ਗਰਮ ਚਾਹ ਛਕ ਕੇ ਜਾਣਾ ਜੀ। ਆਜੋ ਗੁਰੂ ਦੇ ਪਿਆਰਿਓ, ਲਾ ਲਓ ਮੋਟਰਸਾਈਕਲ, ਗੱਡੀਆਂ। ਸੰਗਤਾਂ ਨੂੰ ਚੋਲਾ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨ ਗੁਰੂ ਨਾਨਕ ਪਾਤਸ਼ਾਹ ਤੁਹਾਡੀ ਯਾਤਰਾ ਸਫਰ ਵਿੱਚ ਚੜ੍ਹਦੀ ਕਲਾ ਚ ਰੱਖੇ, ਕਿਉਂਕਿ ਇੱਕ ਸਾਲ ਹੋ ਜਾਂਦਾ ਸਾਨੂੰ ਉਡੀਕਦਿਆਂ ਨੂੰ, ਇੱਕ ਸਾਲ ਬਾਅਦ ਇਹ ਪ੍ਰੋਗਰਾਮ।
ਦੱਸੋ ਹਾਂ ਬਾਬਾ ਜੀ ਵੀ ਰਾਜੂ ਭਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਮੇਲਾ ਵਾ, ਇਸ ਵਕਤ ਕਿਹੜੀ ਜਗ੍ਹਾ ਪਹੁੰਚ ਰਿਹਾ ਤੇ ਆਪ ਜੀ ਵੱਲੋਂ ਕਿਹੜੀ ਸੇਵਾ ਚੱਲ ਰਹੀ ਹੈ?
ਇਸ ਵੇਲੇ ਸੰਗਤ ਸੇਵਾ ਡੇਰਾ ਬਾਬਾ ਸਾਹਿਬ ਦੇ ਚੋਲਾ ਦਰਸ਼ਨ ਕਰਨ ਲਈ ਹਰਚੋਵਾਲ ਵਿੱਚ ਸੰਗਤ ਪਹੁੰਚ ਰਹੀ ਆ। ਇਸ ਵੇਲੇ ਸਾਡੇ ਇਲਾਕੇ ਦੇ ਵਿੱਚ ਇਹ ਚੌਂਕ ਦੇ ਵਿੱਚ ਪੂਰੀਆਂ, ਛੋਲੇ ਔਰ ਪਕੌੜੇ ਤੇ ਚਾਹ ਦਾ ਲੰਗਰ ਗਰਮੋ ਗਰਮ ਲਗਾਤਾਰ ਚੱਲ ਰਿਹਾ। ਸੰਗਤਾਂ ਆਉਣ, ਆ ਕੇ ਛਕਣ, ਜੀ ਆਇਆਂ ਨੂੰ, ਧੰਨਵਾਦ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।